ਸਾਡੀ ਕਿਸ਼ਤੀ ਜਿਹੜੀ ਪੂਰੀ ਪਾਣੀ ਦੇ ਨਾਲ ਭਰ ਚੁੱਕੀ ਆ, ਫਸ ਚੁੱਕੇ ਆ ਪੂਰੇ। ਤੇ ਦਰਖਤਾਂ ਦੇ ਉੱਪਰ ਚੜੇ ਸੀ, ਇਹਦੇ ਉੱਪਰ ਪਾਣੀ ਘਟਿਆ ਹੁਣ। ਹਾਂ ਹਾਂ ਕੱਢੋ, ਹਾਂ ਹਾਂ ਹਵਾ ਵੀ ਨਿਕਲ ਗਈ ਆ, ਹਵਾ ਵੀ ਨਿਕਲ ਗਈ। ਚਲੋ ਕੋਈ ਗੱਲ ਨਹੀਂ, ਚਲੋ। ਬੋਲੇ ਸੋ ਨਿਹਾਲ। ਬਹੁਤ ਇੱਥੇ ਪਾਣੀ ਦਾ ਵਹਾਅ ਬਹੁਤ ਆ। ਬੋਡੀ ਲੱਭ ਰਹੇ ਆ ਤੇ ਜਿਹੜਾ ਬੱਚਾ ਹੈ ਨਿਕਲ ਗਈ ਥੱਲੇ, ਪੈਂਚਰ ਹੋ ਗਈ ਫੇ। ਵਾਹਿਗੁਰੂ ਗਈ ਆ, ਪਰ ਸਹੀ ਸਲਾਮਤ ਆ, ਗੁਰੂ ਸਾਹਿਬ ਦੀ ਕਿਰਪਾ ਆ ਵੀ ਬਿਲਕੁਲ ਠੀਕ ਠਾਕ ਆ। ਓ ਯਾਰ ਚਲੋ।
ਪੱਕਾ ਹੋਣਾ, ਬਹਿ ਜਾ। ਕਰਦਾ ਕੀ ਹੋਇਆ? ਕੁਝ ਨਹੀਂ, ਕੁਝ ਨਹੀਂ। ਮੋਰਾ ਆਉਣਾ ਨਾ ਉੱਥੇ ਸ਼ਹਿਰ ਆਉਣਾ ਮੋਰਾ। ਉਮਰ ਹੈ। ਉਹਨੇ ਇੱਥੇ ਸਾਹਮਣੇ ਗੇਟਾਂ ਛੱਬੀ ਮਾ ਗੇਟ, ਛੱਬੀ ਗੇਟ ਹੈ, ਇਹਨਾਂ ਵਿੱਚ ਜਿਹੜਾ ਤੀਜਾ ਗੇਟ ਹੈ ਉਹਦੇ ਵਿੱਚ ਉੱਥੋਂ ਛਾਲ ਮਾਰੀ ਹੈ। ਤੇ ਤਿੰਨ ਦਿਨ ਤੋਂ ਸਰਚ ਕਰ ਰਹੇ ਤੇ ਅੱਜ ਚੌਥਾ ਦਿਨ ਹੈ। ਅੱਜ ਉਮੀਦ ਹੈ ਕਿ ਬੋਡੀ ਦੇ ਵਿੱਚ ਜਿਹੜੀ ਹੈਗੀ ਹਵਾ ਭਰੂਗੀ ਤੇ ਉੱਪਰ ਆਊਗੀ। ਸਾਡੇ ਨਾਲ Baba Deep Singh Sewa Dal ਸੰਸਥਾ Garhdiwala ਤੋਂ ਵੀ ਇੱਕ ਟੀਮ ਆਈ ਹੋਈ ਹੈ ਤੇ ਮੇਰੇ ਨਾਲ ਲਗਭਗ ਮੇਰੀ ਆਪਣੀ ਟੀਮ ਦੇ ਬਾਰਾਂ ਬੰਦੇ ਹੈ ਤੇ ਇਹਨਾਂ ਦੇ ਸੱਤ ਬੰਦੇ ਆ। ਅਠਾਰਾਂ ਬੰਦਿਆਂ ਦੇ ਨਾਲ ਅੱਜ ਸਰਚ ਸ਼ੁਰੂ ਕਰਨੀ ਹੈ। ਉਮੀਦ ਹੈ ਕਿ ਜਿਹੜੀ ਡੈੱਡ ਬੋਡੀ ਅੱਜ ਫੁੱਲ ਗਈ ਹੋਣੀ ਤੇ ਉਹ ਅੱਗੇ ਜਾ ਕੇ ਸਾਨੂੰ ਕਿਤੇ ਮਿਲ ਜਾਣੀ।
ਤੇ ਤੁਸੀਂ ਨੰਗਲ ਡੈਮ ਤੋਂ ਵੀ ਸਰਚ ਅਭਿਆਨ ਸ਼ੁਰੂ ਕੀਤਾ ਸੀਗਾ, ਕੀ ਲੱਗਿਆ ਉੱਥੇ?
ਹਾਂਜੀ ਹਾਂਜੀ। ਉੱਥੇ ਲਗਭਗ ਗਹਿਰਾਈ ਹੈਗੀ ਪਾਣੀ ਦੀ ਮੈਕਸਿਮਮ ਤੀਹ ਫੁੱਟ ਤੇ ਥੱਲੇ ਜਿਹੜਾ ਪਾਣੀ ਉਹਦੀ ਵਿਜ਼ੀਬਿਲਟੀ ਬਹੁਤ ਘੱਟ ਹੈ ਸਿਲੰਡਰ ਲਗਾ ਕੇ ਲਗਭਗ ਉਹੀ ਦੋ ਤਿੰਨ ਫੁੱਟ ਤੱਕ ਦਿਖਾਈ ਦਿੰਦਾ ਹੈ, ਪਰ ਜਿੱਥੇ ਸਾਨੂੰ ਸ਼ੱਕ ਸੀਗਾ ਉੱਥੇ ਅਸੀਂ ਸਰਚ ਕਰ ਲਿਆ ਬਰੀਕੀ ਦੇ ਨਾਲ।
ਹੂੰ ਹੂੰ। ਹੂੰ ਹੂੰ ਹੂੰ
ਬਾਕੀ ਗੇਟਾਂ ਦਾ ਪਾਣੀ ਤੇਜ਼ ਹੈ ਜਿੱਥੇ ਉਹਨੇ ਛਾਲ ਮਾਰੀ ਹੈ, ਤੇ ਮੇਰੀ ਮੈਨੂੰ ਤਾਂ ਐਂ ਲੱਗ ਰਿਹਾ ਕਿ ਜਿਹੜੀ ਡੈੱਡ ਬੋਡੀ ਉੱਥੋਂ ਨਿਕਲ ਗਈ।
ਤੇ ਐਸਾ ਕਿਸੇ ਨੇ ਦੇਖਿਆ ਡੈਡ ਬੋਡੀ ਨੂੰ ਛਾਲ ਮਾਰਦੇ ਹੋਏ?
ਨਹੀਂ, ਛਾਲ ਮਾਰਦੇ ਨਹੀਂ ਦੇਖਿਆ ਹੈ। ਇਹਨਾਂ ਦਾ ਕਹਿਣਾ ਹੈ ਪਰਿਵਾਰ ਦੇ ਮੈਂਬਰਾਂ ਦਾ ਕਿ ਜਿਹੜੇ ਕੈਮਰੇ ਦੋਨਾਂ ਸਾਈਡ ਲੱਗੇ ਹੋਏ ਆ, ਇੱਕ ਕੈਮਰੇ ਦੇ ਵਿੱਚ ਆਉਂਦਾ ਦੇਖਿਆ ਹੈ ਮੁੰਡਾ ਤੇ ਦੂਜੇ ਕੈਮਰੇ ਦੇ ਵਿੱਚ ਲੰਘਦਾ ਨਹੀਂ ਦੇਖਿਆ।
ਹੂੰ ਤੇ ਫਿਲਹਾਲ ਸ਼ੰਕਾ ਹੀ ਹੈ।
ਹਾਂ, ਸ਼ੰਕਾ ਹੈ, ਸ਼ੱਕ ਦੇ ਆਧਾਰ ਤੇ ਤੇ ਹੁਣ ਸਰਚ ਚੱਲ ਰਹੀ ਹੈ। ਚਲੋ ਉਮੀਦ ਕਰਦੇ ਹਾਂ ਕਿ ਕਿਤੇ ਜਿਹੜਾ ਬੱਚਾ ਸਹੀ ਹੋਵੇ, ਕਿਤੇ ਚਲਾ ਗਿਆ ਹੋਵੇ ਇੱਧਰ ਉੱਧਰ, ਕਿ ਉਹ ਦਰਿਆ ਦੇ ਵਿੱਚ ਨਾ ਹੋਵੇ।
ਹੂੰ
ਤੇ ਦਰਿਆ ਦੇ ਵਿੱਚ ਅੱਗੇ ਜਾ ਕੇ ਦਰਖਤ ਬਹੁਤ ਜ਼ਿਆਦਾ ਗਿਰੇ ਹੋਏ ਆ।
ਹੂੰ
ਇਹਨਾਂ ਦਰਿਆਵਾਂ ਦੇ ਵਿੱਚ ਅੱਜ ਇਹ ਜਿਹੜੇ ਜੂਨ, ਜੁਲਾਈ, ਅਗਸਤ ਮਹੀਨਾ ਹੈ, ਇਹਦੇ ਵਿੱਚ ਸਰਚ ਕਰਨੀ ਬਹੁਤ ਮੁਸ਼ਕਿਲ ਹੁੰਦੀ ਹੈ, ਕਿਉਂਕਿ ਪਾਣੀ ਵਿੱਚ ਕੁਝ ਦਿਖਾਈ ਨਹੀਂ ਦਿੰਦਾ, ਬਹੁਤ ਘੱਟ ਦਿਖਾਈ ਦਿੰਦਾ।
ਹੂੰ
ਇਸ ਕਰਕੇ ਜਿਹੜੀ ਬੱਚੀ ਹੈ ਸੋਲਾਂ ਦਿਨ ਤੋਂ ਬਾਅਦ ਮਿਲੀ, ਕਿਉਂਕਿ ਉਹ ਥੱਲੇ ਕਿਤੇ ਫਸ ਗਈ ਔਰ ਥੱਲੇ ਜਿਹੜਾ ਹੈਗਾ ਸਿਲੰਡਰ ਕੰਮ ਨਹੀਂ ਕਰਦਾ ਜ਼ਿਆਦਾ, ਪਾਣੀ ਗੰਦਾ ਹੈ, ਪਿੱਛੋਂ ਵਰਖਾ ਦਾ ਪਾਣੀ ਵੀ ਆ ਰਿਹਾ ਹੈ ਤੇ ਬਰਫ਼ ਦਾ ਪਾਣੀ ਜਿਹੜਾ ਆ ਰਿਹਾ, ਉਹਦੀ ਜਿਹੜੀ ਆਹ ਤਿੰਨ ਮਹੀਨੇ ਹੁੰਦੇ ਜੂਨ, ਜੁਲਾਈ, ਅਗਸਤ, ਜਿਹਦੇ ਵਿੱਚ ਸਾਨੂੰ ਦਿੱਕਤ ਆਉਂਦੀ ਹੈ ਡੈੱਡ ਬੋਡੀਆਂ ਲੱਭਣ ਦੇ ਵਿੱਚ।
ਹੂੰ ਹੂੰ
ਨੌ ਮਹੀਨੇ ਪਾਣੀ ਸਾਫ਼ ਰਹਿੰਦਾ ਹੈ ਤੇ ਤਿੰਨ ਮਹੀਨੇ 'ਚ ਪਾਣੀ ਗੰਦਾ ਹੁੰਦਾ ਹੈ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡਾ ਮੇਰਾ ਨਾਮ ਮਨਜੋਤ ਸਿੰਘ ਤਲਵੰਡੀ, ਸਾਡੀ
ਮਨਜੋਤ ਜੀ, ਤੁਸੀਂ ਸਪੈਸ਼ਲ ਆਏ ਹੋ, ਤੁਸੀਂ ਵੀ ਗੜ੍ਹਦੀਵਾਲ ਤੋਂ ਅਕਸਰ ਇਹੀ ਸੇਵਾ ਕਰਦੇ ਆਏ ਹੋ।
ਹਾਂਜੀ ਹਾਂਜੀ
ਕੀ ਲੱਗਦਾ, ਤੁਸੀਂ ਬੋਟ ਲੈ ਕੇ ਨਾਲ ਆਏ ਹੋ, ਕੀ ਲੱਗਦਾ?
ਹਾਂਜੀ ਕਮਲਪ੍ਰੀਤ ਸਾਡਾ ਵੀਰ ਆ, ਜਦੋਂ ਵੀ ਕਿਤੇ ਲੋੜ ਪੈਂਦੀ ਵੱਡੀ ਬੋਟ ਦੀ, ਜਿੱਦਾਂ ਕਿਤੇ ਜ਼ਿਆਦਾ ਟੀਮ ਦੀ ਪੈਂਦੀ ਆ, ਕਿਉਂਕਿ ਦਿਨ ਬਹੁਤ ਹੋ ਚੁੱਕੇ ਆ, ਦਰਿਆ ਵੀ ਦੇਖਣਾ ਆ, ਤੇ ਇਸ ਕਰਕੇ ਫਿਰ ਅਸੀਂ ਜਦੋਂ ਵੀ ਕਾਲ ਕਰਦਾ, ਨਾਲੇ ਪਰਿਵਾਰ ਨਾਲ ਗੱਲ ਹੋਈ। ਇੱਕ ਛੋਟਾ ਬੱਚਾ ਵਿਚਾਰਾ, ਪਰਿਵਾਰ ਨੂੰ ਦੇਖ ਕੇ ਉਹਨਾਂ ਦੇ ਨਾ ਮਤਲਬ ਬੜੀ ਰੂਹ ਕੰਬਦੀ ਹੈ। ਜਦੋਂ ਅਸੀਂ ਪਰਿਵਾਰ ਦੀ ਇੰਟਰਵਿਊ ਦੇਖੀ, ਗੱਲ ਕੀਤੀ ਉਹਨਾਂ ਨਾਲ, ਤੇ ਸਾਡੇ ਉਹ ਕਹਿੰਦੇ ਵੀ ਅਸੀਂ ਇਹਨਾਂ ਦੀ ਹੈਲਪ ਕਰੀਏ ਜਾ ਕੇ।
ਹੂੰ।
ਅਸੀਂ ਸਾਡੀ ਸਾਰੀ ਟੀਮ ਸਾਡੀ ਆਈ ਹੋਈ ਹੈ, ਸਵੇਰ ਦੀ ਲੱਗੇ ਹੋਏ ਆ ਗੇਟਾਂ ਦੇ ਲਾਗੇ, ਜਿੱਥੇ ਛਾਲ ਮਾਰੀ ਆ ਤਕਰੀਬਨ ਉੱਥੇ ਕਮਲ ਨੇ ਛਾਂ ਛਾਣਬੀਣ ਕੀਤੀ ਹੈ, ਪਰ ਉੱਥੇ ਤਕਰੀਬਨ ਬੋਡੀ ਲੱਗਦੀ ਨਹੀਂ ਹੈਗੀ, ਬੋਡੀ ਦਰਿਆ ਨੂੰ ਜਾ ਚੁੱਕੀ ਹੈ। ਇਸ ਕਰਕੇ ਹੁਣ ਸਾਡੀਆਂ ਦੋਨੇ ਬੋਟਾਂ ਜਾ
ਸਰ, ਤੁਹਾਡਾ ਵੀ ਕਾਫੀ ਤਜਰਬਾ ਹੋ ਚੁੱਕਿਆ, ਕੀ ਲੱਗਦਾ ਜਿਹੜਾ ਕੋਈ ਵੀ ਬੰਦਾ ਡੁੱਬ ਜਾਂਦਾ, ਕਿੰਨਾ ਟਾਈਮ ਲੱਗ ਜਾਂਦਾ ਉੱਪਰ ਆਉਣ ਵਿੱਚ?
ਹਾਂਜੀ, ਉੱਪਰ ਦੇਖੋ ਜੀ, ਚੌਥੇ ਜਿਹੜੇ ਹੁਣ ਸਿਆਲਾਂ ਨੂੰ ਤਾਂ ਦਿਨ ਕਾਫੀ ਲੱਗ ਜਾਂਦੇ ਆ, ਜਿਹੜੇ ਆਹ ਦਿਨਾਂ ਦੇ ਵਿੱਚ ਚੌਥੇ ਕੁ ਦਿਨ ਬੋਡੀ ਜਿਹੜੀ ਉਹ ਤਾਂ ਆ ਜਾਂਦੀ ਆ।
ਹੂੰ
ਸਾਨੂੰ ਉਮੀਦ ਆ ਵੀ ਅੱਜ ਜਿਹੜੀ ਬੋਡੀ ਉੱਪਰ ਪਊਗੀ, ਤੇ ਅਸੀਂ ਜਿਹੜੀ ਵੀ ਇਹਨਾਂ ਨੂੰ ਅੱਵਲ ਤਾਂ ਅਸੀਂ ਇਹ ਚਾਹੁੰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਕਰੇ ਵੀ ਕਿਸੇ ਨੇ ਉਹਨੂੰ ਛਾਲ ਮਾਰਦੇ ਦੇਖਿਆ ਨਹੀਂ ਤੇ ਉਹ ਸਹੀ ਸਲਾਮਤ ਆਪਣੇ ਪਰਿਵਾਰ ਵਿੱਚ ਆ।
ਸੰਦਿਗਧ ਹੈ ਜੇ, ਸੰਦਿਗਧ ਹਾਲਾਤ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਜਾਂਦਾ ਯਾਰ।
ਜ਼ਿਆਦਾ ਨਹੀਂ ਆਉਣੀ। ਵਾਹਿਗੁਰੂ, ਸਾਡੀ ਕਿਸ਼ਤੀ ਜਿਹੜੀ ਪੂਰੀ ਪਾਣੀ ਦੇ ਨਾਲ ਭਰ ਚੁੱਕੀ ਆ, ਫਸ ਚੁੱਕੇ ਆ ਪੂਰੇ। ਦਰਖਤਾਂ ਦੇ ਉੱਪਰ ਚੜੇ ਸੀ, ਇਹਦੇ ਉੱਪਰ ਪਾਣੀ ਘਟਿਆ ਹੁਣ। ਹਾਂ ਹਾਂ ਕੱਢੋ, ਹਾਂ ਹਾਂ ਹਵਾ ਵੀ ਨਿਕਲ ਗਈ ਆ, ਹਵਾ ਵੀ ਨਿਕਲ ਗਈ। ਚਲੋ, ਪਾਣੀ ਨਾਲ ਪੂਰੀ ਭਰ ਚੁੱਕੀ ਆ। ਉਹ ਦੇ ਆ ਗਏ, ਓਏ ਓਏ ਇਧਰ ਉਹ ਦੇ ਆ ਗਏ। ਆਹ ਦੇ ਸਾਡੇ ਬੰਦੇ ਆ ਗਏ, ਸ਼ੁਕਰ ਆ ਪਿੱਛੇ ਬੰਦੇ ਪਹੁੰਚ ਚੁੱਕੇ ਆ। ਇਹ ਕਿਸ਼ਤੀ ਦੇਖੋ ਕਿਵੇਂ ਸਾਡੀ ਪੂਰੀ ਫਸ ਚੁੱਕੀ ਆ। ਓਏ ਆ ਕੀ ਬਣ ਗਿਆ, ਦੇਖੀ ਆਈ।
ਚਬਾ ਕੇ ਰੱਖੋ ਭਾਜੀ। ਤੁਸੀਂ ਫੋਨ ਪਾਲੇ ਵਾਲਾ ਫੋਨ ਫੜਾ ਭਾਜੀ। ਇੰਜਣ ਮਾੜਿਆ ਕਰੋ ਸਰ।
ਉਹ ਟੂਬ ਆ ਗਈ।
ਓ ਇਹਦੇ ਮੋਰਾ, ਇਹਦੇ ਮੋਰਾ, ਓਏ ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ,
ਉਹ ਮੇਰੀ ਗੱਲ ਸੁਣੋ।
ਸੋ ਨਿਹਾਲ।
ਆ ਗਿਆ, ਫੜੋ ਫੜੋ ਇਧਰੋਂ ਬੰਦੇ।
ਕੋਈ ਨਾ ਕੋਈ ਨਾ, ਓ ਚੱਪੂ ਲਾ ਚੱਪੂ।
ਭਾਜੀ, ਆ ਟਾ ਫੜਾ ਜੈਕਟ, ਆ ਜੈਕਟ ਫੜਾਈ ਵੀਰ।
ਚੱਪੂ ਕੱਢਿਓ,
ਉਹ ਫੜ ਗਈ ਇੱਕ ਅੱਧੀ ਕਿਸੇ ਦੀ।
ਲਾਓ ਕਿਨਾਰੇ ਤੇ, ਲਾਓ ਕਿਨਾਰੇ ਤੇ ਲਾਓ ਯਾਰ ਇਹਨੂੰ।
ਜੈਕਟਾਂ ਪਈਆਂ ਸਾਰਿਆਂ ਨੇ ਭਾਜੀ।
ਓ ਕੋਈ ਨਾ ਕੋਈ ਨਾ, ਲਾ ਦੇ ਕਿਨਾਰੇ ਤੇ ਹੁਣ।
ਓ ਟੂਬਾ ਲਿਆ।
ਆਣ ਦੇ। ਓ ਛੇਤੀ ਆ।
ਇੱਕ ਤੇ ਜੈਕਟ ਵੀ ਸਾਡੀ ਆਈ ਇਹਦੀ।
ਮੈਂ ਕਿਹਾ ਲਾ ਫੜਾਈ ਕੇ ਹੁਣ। ਬਹੁਤ ਮੁਸ਼ਕਲ ਫਸ ਚੁੱਕੇ ਸੀਗੀ ਸਾਡੀ ਬੋਟ ਪਾਣੀ ਨਾਲ, ਤੁਸੀਂ ਦੇਖ ਸਕਦੇ ਪੂਰੀ ਭਰੀ ਹੋਈ ਆ। ਐਦਾਂ ਵੀ ਜਿਹੜੇ ਹਾਦਸੇ ਜਿਹੜੇ
ਦੇਖਿਓ ਭਾਜੀ ਉੱਪਰ।
ਐਦਾਂ ਦੇ ਹਾਦਸੇ ਵੀ ਜਿਹੜਾ ਉਹ ਆ ਜਾਂਦੇ ਆ, ਹੋ ਜਾਂਦੇ ਆ। ਪਾਣੀ ਨਾਲ ਬੋਟ ਭਰੀ ਪਈ ਆ ਦੇਖੋ। ਟੀਮ ਮੇਰੀ ਫੇਰ ਵੀ ਡਟੀ ਹੋਈ ਆ, ਸਾਰੇ ਹੀ ਹਰਜੀਤ ਵੀਰ ਸਾਰੇ, ਪਰ ਇੱਕ ਪਾਲੀ ਦਾ ਇਹ ਲੱਗਾ ਬਹੁਤ ਔਖਾ ਹੋ ਗਿਆ।
ਉੱਪਰ ਆ ਬੋਰਡ ਤੇ।
ਹਰਜੀਤ ਨੂੰ ਸਾਈਡ ਤੇ ਲਾਈ ਆ, ਇੱਧਰ ਲਾਓ ਸਾਈਡ ਤੇ ਯਾਰ,
ਲਾਣੀ ਲਾਣੀ ਸਾਈਡ ਨਾਲ ਤੂੰ ਰਾਸਤਾ ਲੱਗਾ।
ਮੁੜ ਕੇ ਫੇਰ ਉਦਾਂ ਦਾ ਹੀ ਕੰਮ ਆ ਜਾਣਾ ਯਾਰ।
ਐਸਬੀ ਐਨੂੰ ਆ।
ਤੇਰਾ ਪਾਣੀ ਪੂਣੀ ਕੱਢੀਏ ਯਾਰ ਇਹਦਾ। ਆ ਗਏ, ਬੋਟ ਖਾਲੀ ਕਰਨਾ ਪੈਣਾ, ਹਾਲਾਤ ਸੱਚੀ ਮਾੜੇ ਆ। ਗਾਂ ਗਾਂ ਵੀ ਰਸਤੇ ਉਦਾਂ ਦੇ ਹੀ ਆ।
ਕਾਲੂ ਇੱਥੇ ਆ, ਕਾਲੂ ਇੱਥੇ ਆ, ਇਹਨੂੰ ਮਾਰ ਐਸ ਵੀ ਇਹ ਰੱਸਾ ਫੜਿਆ ਨਾਲ ਨਾਲ ਲਾ ਬੋਟ ਇੱਥੇ, ਇੱਥੇ ਲਾ ਬੋਟ ਨੂੰ ਨਾਲ। ਇਹਨਾਂ ਨੇ ਢਿੱਲਾ ਕਰੋ ਮਾੜਾ ਮਾੜਾ
ਮਾੜਾ ਮਾੜਾ
ਢਿੱਲਾ ਕਰੋ। ਉਹ ਛੱਡੋ, ਉਹ ਛੱਡੋ, ਉਹ ਛੱਡੋ,
ਮਾੜਾ ਮਾੜਾ ਛੱਡਿਆ, ਮਾੜਾ ਮਾੜਾ।
ਮਾੜਾ ਮਾੜਾ ਛੱਡੋ।
ਹੌਲੀ ਹੌਲੀ ਛੱਡੋ।
ਉਹ ਉੱਪਰ ਨਹੀਂ, ਥੱਲੇ ਰੋਕ ਛੱਡ।
ਓ ਯਾਰ ਛੱਡੋ ਹੌਲੀ ਹੌਲੀ,
ਓਏ ਮੇਰੀ ਗੱਲ ਸੁਣ, ਸਾਰੇ ਉੱਧਰ ਇੱਧਰ ਲਾ ਦੀ ਇੱਧਰ ਕਾਲੂ ਨੂੰ, ਕਾਲੂ ਨੂੰ ਜ਼ੋਰ ਲੱਗਿਆ ਵਾ ਇਹਨਾਂ।
ਇੱਧਰ ਦੀ ਆਓ। ਨਾ ਨਾ ਨਾ, ਬਹੁਤ ਇੱਥੇ ਪਾਣੀ ਦਾ ਵਹਾਅ ਬਹੁਤ ਆ, ਬੋਡੀ ਲੱਭ ਰਹੇ ਆ।
ਮੇਰੀ ਗੱਲ ਸੁਣ, ਹੈ ਕੁਛ ਨਹੀਂ ਹੈ
ਤੇ ਜਿਹੜਾ ਬੱਚਾ ਹੈ ਨਿਕਲ ਗਈ ਥੱਲੇ, ਪੈਂਚਰ ਹੋ ਗਈ ਫੇ, ਥੱਲੇ ਪੈਂਚਰ ਹੋ ਗਈ ਫੇ।
ਹਵਾ ਨਿਕਲੀ ਆ।
ਭਾਜੀ। ਪਾਲੇ ਭਾਈ ਕੋਈ ਬਾਹਰ ਆਓ, ਇਹ ਪੁੱਠਾ ਦੇ ਜੀ।
ਸਾਰੇ ਜਣੇ
ਸਾਰੇ ਜਾਣੇ ਬਾਹਰ ਆਓ, ਸਾਰੇ ਜਾਣੇ ਬਾਹਰ।
ਨਹੀਂ ਬਾਹਰ ਹੁਣ ਇਹੀ ਮਿਲਣਾ ਸਾਨੂੰ ਨਾਲ ਪੋਲਾ ਮੋਹਰਾ।
ਇੰਜਣ ਦਾ ਵੀ ਨੁਕਸਾਨ ਹੋ ਗਿਆ, ਉਹ ਟੁੱਟ ਗਿਆ,
ਕਿਆ ਹੋਇਆ?
ਟੁੱਟ ਗਿਆ ਜਗਾੜ ਜਿਹਾ ਵਿੱਚੋਂ, ਉਹ ਜਿਹੜਾ
ਉਹ ਤਾਂ ਉਹ ਟੁੱਟਿਆ ਉਹਦਾ ਲੋਟ ਵਾਲਾ ਬਸ ਪਿੰਨ
ਆਹ ਉਹ ਟੁੱਟਿਆ ਲੋਕ ਵਾਲਾ। ਚੱਲ ਆ ਜਾ, ਆ ਜਾ ਥੱਲੇ ਉਤਰੋ।
ਅੱਗੇ ਕਿੱਦਾਂ ਵੀਰ, ਹੁਣ ਪਾਣੀ ਕੱਢੀ ਇਹਦੇ ਚੋਂ।
ਵਾਹਿਗੁਰੂ ਵਾਹਿਗੁਰੂ, ਪਰਮਾਤਮਾ ਸੁੱਖ ਰੱਖੇ।
ਪਾਣੀ ਪੁੱਠਾ ਕਰਨਾ ਇਹਨੂੰ। ਮੇਰੀ ਗੱਲ ਸੁਣ ਪਹਿਲਾਂ ਇੱਧਰ
ਅੱਜ
ਬਿਲਕੁਲ ਠੀਕ ਠਾਕ ਆ ਮੇਰੀ ਟੀਮ, ਸਾਰੀ ਟੀਮ ਮੇਰੀ
ਐਸਪੀ ਮੇਰੀ ਗੱਲ
ਇੰਜਣ ਮੋਟੇ ਤੇ ਰੱਖਾ ਪੈਂਚਰ ਨਹੀਂ ਹੋ ਜਾਵੇ,
ਸਹੀ ਸਲਾਮਤ ਆ, ਗੁਰੂ ਸਾਹਿਬ ਦੀ ਕਿਰਪਾ ਆ।
ਆ ਮਾਰੀ ਓਏ ਖਿੱਚੇ ਇਹਨੂੰ
ਨਹੀਂ ਤੈਂ ਰਹਿਣਾ ਰਹਿਣਾ।
ਪਰ ਅੱਜ ਪਹਿਲੀ ਵਾਰ ਇਹੋ ਜਿਹਾ ਕੰਮ ਹੋਇਆ, ਕਦੀ ਵੀ ਜ਼ਿੰਦਗੀ 'ਚ ਨਹੀਂ ਇਦਾਂ ਹੋਈ ਸੀ ਜਿੱਦਾਂ
ਇਹਨੂੰ ਗਾੜੀ ਨੂੰ ਮੋੜਨਾ ਇੱਧਰ ਨੂੰ ਐਸਪੀ ਇੱਧਰ ਨੂੰ ਮੋੜ ਲੈ ਇੱਥੇ ਆ।
ਨੜੇ ਮੋਰੇ ਆਓ ਆਓ, ਨੜੇ ਮੋਰੇ ਲਾ ਦੋ।
ਅੱਜ। ਅੱਜ ਜਿੱਦਾਂ ਅੱਜ
ਰੁਕ ਜਾ, ਰੁਕ ਜਾ, ਡੂੰਗਾ ਡੂੰਗਾ।
ਥੱਲੇ ਡੂੰਗਾ
ਉੱਠ ਲੈਣ ਤੋਂ, ਰੁਕ ਜਾ ਭਾਜੀ।
ਡੂੰਗਾ
ਓਏ ਡੂੰਗਾ ਨਹੀਂ
ਨਹੀਂ ਨਹੀਂ, ਅੱਛਾ ਬੈਠਿਆ ਵਾ, ਉਹ ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ ਕਾਲੂ, ਰੱਸਾ ਹੈ ਸਾਡੇ ਕੋਲ, ਰੱਸਾ ਹੈ ਇਹ ਤਾਂ ਰੱਸਾ ਲੈਣਾ ਪੈਣਾ ਸਾਨੂੰ।
ਉਹ ਅੱਗੇ ਫਸ ਜਾਣੀ ਆ ਬਹੁਤ ਬੁਰੀ ਬੋਟ। ਹਾਂ,
ਉਹ ਬੂਟੇ ਮੰਨ ਇਹਨਾਂ ਇਹਨੂੰ ਨਾਲ ਨਾਲ ਤੇ ਕੱਢ ਲੈਂਦੀ।
ਨਹੀਂ ਯਾਰ, ਮੈਂ ਕਹਿੰਦਾ ਬੋਟ ਪਾਣੀ 'ਚ ਬਾਹਰ, ਪਾਣੀ ਬਾਹਰ ਕੱਢ ਲਈ ਇੱਕ ਵਾਰੀ ਯਾਰ।
ਇੰਜਨ ਖੋਲੋ, ਇੰਜਨ ਖੋਲੋ, ਇੰਜਨ
ਆ ਪਾਣੀ ਬਾਹਰ ਕੱਢ ਲੈਂਦੇ ਆ ਪਹਿਲਾਂ।
ਹੈਂ
ਇੰਜਨ ਖੋਲੋ ਮਾੜਾ ਜਿਹਾ।
ਇਹਨੇ ਇੰਜਣ ਰਹਿਣ ਦੋ, ਇਦਾਂ ਹੀ ਕਰ ਦੋ, ਉਲਟੀ ਮਾਰ ਦੋ।
ਐਂ ਤੇ ਕਰੋ ਪੁੱਠੀ ਫੇਰ।
ਚਲੋ ਭਾਜੀ,
ਓਏ ਬੱਤੀ ਦਾ
ਪੁੱਠੀ ਨਹੀਂ, ਟੇਢੀ ਵੀ ਕਰਦੇ।
ਪਰ ਨਹੀਂ ਯਾਰ, ਇੰਜਣ ਖੋਲ ਲਓ, ਇੰਜਣ ਦਾ ਮਗਲੈਜ ਹੋ ਜਾਣਾ।
ਓਏ ਐਸ ਵੀ ਥੱਲੇ ਆ,
ਭਾਜੀ ਇੰਜਨ ਤੇ ਨਾ ਪਾਣੀ ਪੂਣੀ ਪੈ ਉਹ ਹੋ ਜਾਵੇ,
ਹੈਂ
ਇਹਨਾਂ ਨਹੀਂ ਹੁੰਦਾ ਕੁਝ ਵੀ।
ਇੰਜਨ ਖੋਲ ਲੈਂਦੇ। ਉਹ ਯਾਰ ਪੁੱਠੀ
ਚੱਕੋ ਭਾਜੀ।
ਇਹਨੂੰ
ਯਾਰ ਥੋੜਾ ਜਿਹਾ ਤਾਂ ਹੋਣਾ
ਥੋੜਾ ਪਾਣੀ ਟੇਢੀ ਕਰਕੇ
ਆ ਥੋੜਾ ਜਿਹਾ ਹੋਣਾ, ਚਲੋ ਹਾਂ ਥੋੜਾ ਜਿਹਾ ਹੋਣਾ, ਚਲੋ ਕਰੋ।
ਚਲੋ ਐਸ ਵੀ ਥੱਲੇ ਆ।
ਅਸੀਂ ਇੱਧਰਲੇ ਬੰਨੇ ਫੜਨਾ, ਪਲਟਣ ਬੰਨੀ ਦੇਣੀ, ਖੜਦਾ ਭਾਵੇਂ ਤੂੰ ਦੋ ਜਣੇ।
ਓਏ ਇਹ ਨਹੀਂ ਪਲਟਦੀ।
ਜੋ ਬੋਲੇ ਸੋ ਨਿਹਾਲ।
ਆਲਾ ਸਤਿ ਸ੍ਰੀ ਅਕਾਲ। ਚੱਕੋ ਚੱਕੋ
ਚਲੋ ਵੀਰ ਜੀ, ਸ਼ਾਬਾਸ਼, ਚੱਲ ਉਧਰ ਪਾਰ ਪਾਓ ਆਪਣਾ।
ਚੱਕੋ ਚੱਕੋ।
ਤੇਰਾ
ਨਹੀਂ ਨਹੀਂ ਗੱਲ ਬਣਦੀ ਯਾਰ, ਨਹੀਂ ਗੱਲ ਬਣਨੀ ਯਾਰ।
ਨਹੀਂ ਨਹੀਂ ਗੱਲ ਬਣਨੀ। ਮੇਰੀ ਗੱਲ ਸੁਣ, ਵਿੱਚ ਵੜੋ ਐਸ ਵੀ ਮਾਰ ਬਾਹਰ ਨੂੰ ਪਾਣੀ, ਥੋੜਾ ਜਿਹਾ ਪਾਣੀ ਕੱਢ, ਫੇਰ ਮੈਂ ਨਹੀਂ ਇਹਨੂੰ।
ਆਹੋ ਭਾਜੀ, ਰੁਕ ਜਾ, ਵਿੱਚ ਵੜ ਕੇ ਇੱਦੀ ਕਰੀ ਜਾਂਦੇ।
ਓਏ ਇਹਨਾਂ ਨਹੀਂ ਜਾਣਾ ਪਾਣੀ।
ਓ ਨਹੀਂ, ਐਸੇ ਮਾਰੇ। ਨਾਲ ਕਰਦੀ ਐਸੇ ਮਾਰ, ਮੈਂ ਪੁਰਾਣਾ
ਹਾਂ
ਵਾਹਿਗੁਰੂ ਸਹੀ ਆ, ਪਰ ਸਹੀ ਸਲਾਮਤ ਆ, ਗੁਰੂ ਸਾਹਿਬ ਦੀ ਕਿਰਪਾ ਆ ਜਿਹੜੀ ਬਿਲਕੁਲ ਠੀਕ ਠਾਕ ਆ।
ਖੂਨ ਦਿਖਾ ਦੇ। ਮੈਂ ਕੱਟ ਕੇ ਜਾ ਪਾਣੀ ਕਿੱਦਾਂ ਕੱਢ ਕੱਢੀ ਇੱਧਰ ਨੂੰ ਮੇਰਾ ਭਰਾ।
ਪਿੱਛੇ ਫਸ ਗਏ ਸੀ ਤਾਂ ਪਿੱਛੇ ਹਰਜੀਤ ਹੋਣੀ। ਹਰਜੀਤ ਤੁਸੀਂ ਕਿੱਦਾਂ ਆਏ? ਸਾਨੂੰ ਦੇਖ ਕੇ ਆਏ ਹਰਜੀਤ?
ਤੇ ਤਮਾ ਲਓ ਹੀ ਤੁਹਾਨੂੰ ਦੇਖ ਲਿਆ ਅਸੀਂ ਤਾਂ ਆਏ ਤੁਹਾਨੂੰ ਕੱਢਣ ਵਾਸਤੇ। ਕਹਿੰਦਾ ਉਹ ਫਸ ਗਏ ਉਹਨੇ ਮੋਰੇ।
ਉਹਦਾ ਫਸ ਗਏ ਯਾਰ, ਪਹਿਲੀ ਵਾਰੀ ਹੋਈ ਜ਼ਿੰਦਗੀ 'ਚ ਇਹੋ ਜਿਹਾ ਕੰਮ। ਫੇਰੀ ਲੱਗੀ ਹੋਈ ਆ। ਇੱਕ ਵਾਰ ਤਾਂ ਰੰਗ ਐਵੇਂ ਕਹੀਏ ਸਾਰਿਆਂ ਦੇ ਉੱਡ ਗਏ।
ਦਿਖਾਤਾ ਰੰਗ ਨੰਗਲ ਦਾ।
ਦੇਖੋ,
ਕੁਛ ਨਹੀਂ ਆ, ਕੁਛ ਨਹੀਂ ਹੋਇਆ, ਨਿਕਲ ਜਾਣੀ ਕਿਸ਼ਤੀ ਦਾ।
ਦਰਖਤ ਤੇ ਚੜੇ ਅਸੀਂ, ਘੱਟੋ ਘੱਟ ਪੰਦਰਾਂ ਮਿੰਟ ਦਰਖਤ ਤੇ ਚੜੇ ਰਹੇ ਸਾਰੇ ਜਣੇ।
ਹੈ
ਤੇ ਪੰਦਰਾਂ ਮਿੰਟ ਰਹੇ ਦਰਖਤ ਤੇ।
ਅੱਛਾ ਆ ਕਰੋ ਭਾਜੀ। ਮੈਂ ਕਿਹਾ ਉਦਾਂ ਖਾਣ ਦੇ ਆ।
ਨਿਕਲ ਗਏ ਬਸ, ਪਾਣੀ ਵੀ ਵਿੱਚੇ ਹੀ ਆ ਤੇ ਨਿਕਲ ਰਹੇ ਆ।
ਭਾਜੀ ਚੱਪੂ ਫੜ ਲੈ ਇੱਕ। ਕੁਛ ਨਹੀਂ ਆ, ਸ਼ਾਂਤੀ ਨਾਲ ਚੱਲੋ, ਰੌਲਾ ਨਾ ਪਾਇਓ। ਕੁਛ ਨਹੀਂ ਹੈ, ਜ਼ਿਆਦਾ ਕੋਈ ਕੁਛ ਨਹੀਂ ਹੈ ਯਾਰ, ਸ਼ਾਂਤੀ ਜਾਂਦੇ ਜਾਂਦੇ ਥੱਲੇ ਨੂੰ ਕਰ ਲੋ।
ਹੁਣ ਹੁਣ ਰਸਤਾ ਜਰਾ ਇੱਕ ਸਾਫ਼ ਆਇਆ।
ਪੋਲਾ ਆ ਜਾ, ਪੋਲਾ ਆ ਜਾ, ਬਸ ਸ਼ਾਂਤੀ ਰੱਖੋ।
ਆ ਗਿਆ, ਆ ਗਿਆ, ਆ ਗਿਆ ਪੁਲ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚੱਲ ਗਏ।
ਉਹ ਫੜੀ, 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 ਫੜੀ।
ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ।
ਉਹ ਉਹ ਬਣੇ।
ਚੱਲ ਚੱਲ।
ਹੁਣ ਬਾਹਰ ਨਿਕਲੇ ਆ ਜੀ ਇੱਥੋਂ। ਹੁਣ ਜਿਹੜਾ ਇੱਥੋਂ ਨਿਕਲਾਂਗੇ, ਪਰ ਅੱਜ ਸਫਲਤਾ ਨਹੀਂ ਮਿਲੀ। ਤਕਰੀਬਨ ਅੱਜ ਚਾਰ ਦਿਨ ਤੋਂ ਹਰਜੀਤ ਮੇਰਾ ਵੀਰ ਲੱਗਾ ਹੋਇਆ ਤੇ ਅੱਜ ਪੰਜਵਾਂ ਦਿਨ ਸੀ, ਪਰ ਜਿਹੜੀ ਸਫਲਤਾ ਨਹੀਂ ਮਿਲੀ। ਸ਼ਾਇਦ ਕੱਲ ਜਿਹੜੀ ਬੋਡੀ ਆ ਸਕਦੀ ਬਾਹਰ।
ਇੰਜਨ ਖੋਲੋ ਪਹਿਲਾਂ, ਇਹ ਇੰਜਨ ਬਾਹਰ ਲੈ ਜਾ।
ਪਰ ਅੱਜ ਹਾਦਸਾ ਜਿਹੜਾ ਚੰਗਾ ਵਾਪਰਿਆ, ਕਿਉਂਕਿ ਪਾਣੀ ਬਹੁਤ ਛੱਡਿਆ ਹੋਇਆ ਪਿੱਛੋਂ, ਪਾਣੀ ਬਹੁਤ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ, ਤਾਂ ਕਰਕੇ ਇਹ ਹਾਦਸਾ ਅੱਜ ਹੁਣ ਬਚਿਆ ਜੀ। ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਹੈ।